ਆਪਾਂ ਅੱਜ ਇਹ ਕਹਿ ਸਕਦੇ ਹਾਂ ਵੀ ਦੁਨੀਆ ਦੇ ਵਿੱਚ ਹੁਣ ਇੱਕ ਤਰ੍ਹਾਂ ਦੇ ਨਾਲ ਅਮਰੀਕਾ ਦੇ ਨਾਲ ਟੈਰਿਫ ਦੀ ਜੰਗ ਲੱਗ ਚੁੱਕੀ ਹੈਗੀ ਆ। ਚਾਈਨਾ ਵਾਲਿਆਂ ਨੇ 84% ਟੈਰਿਫ ਅਮਰੀਕਾ ਦੀਆਂ ਚੀਜ਼ਾਂ ਤੇ ਲਾਤਾ ਤੇ ਪ੍ਰੈਜ਼ੀਡੈਂਟ ਟਰੰਪ ਹੋਣਾ ਨੇ ਚਾਈਨਾ ਦੀਆਂ ਚੀਜ਼ਾਂ ਦੇ ਉੱਤੇ 104% ਜਿਹੜਾ ਟੈਰਿਫ ਆ ਉਹ ਲਾ ਦਿੱਤਾ ਹੈਗਾ। ਸੋ ਇਹ ਅੱਜ ਸਵੇਰੇ 12:01 ਦੇ ਉੱਤੇ ਆਲਰੇਡੀ ਜਿਹੜੇ ਪੈਸੇ ਕਲੈਕਟ ਕਰਨੇ ਆ ਉਹ ਟਰੰਪ ਐਡਮਿਨਿਸਟ੍ਰੇਸ਼ਨ ਨੇ ਸ਼ੁਰੂ ਕਰ ਦਿੱਤੇ ਹੈਗੇ ਆ। ਚਾਈਨਾ ਦੀਆਂ ਚੀਜ਼ਾਂ ਜੋ ਅਮਰੀਕਾ ਦੇ ਵਿੱਚ ਆ ਰਹੀਆਂ 104%। ਦੱਸਿਆ ਤਾਂ ਇਹ ਜਾ ਰਿਹਾ ਸੀ ਵੀ ਰੈਸੀਪ੍ਰੋਕਲ ਇਹ ਟੈਕਸ ਜਿਹੜਾ ਟੈਰਿਫ ਹੋਊਗਾ, ਇਹ ਟੈਕਸ ਹੋਊਗਾ ਇੱਕ ਤਰ੍ਹਾਂ ਦੇ ਨਾਲ, ਪਰ ਜਿਸ ਹਿਸਾਬ ਦੇ ਨਾਲ ਹਮੇਸ਼ਾ ਪ੍ਰੈਜ਼ੀਡੈਂਟ ਟਰੰਪ ਕਹਿੰਦੇ ਰਹਿੰਦੇ ਆ ਵੀ ਅਮਰੀਕਾ ਨੂੰ ਰਿਪ ਆਫ ਕੀਤਾ ਬਹੁਤ ਸਾਰੇ ਮੁਲਕਾਂ ਨੇ, ਚਾਹੇ ਉਹਨਾਂ 'ਚ ਦੋਸਤ ਮੁਲਕ ਵੀ ਸੀ, ਚਾਹੇ ਜਿਹੜੇ ਨਹੀਂ ਵੀ ਦੋਸਤ ਹੈਗੇ। ਸੋ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਪਈ "Now they are kissing my ass" ਸ਼ਬਦ ਯੂਜ਼ ਕੀਤਾ ਦੁਨੀਆ ਦੇ ਲੀਡਰਸ ਦੇ ਲਈ। ਬਹੁਤ ਸਾਰੇ ਮੁਲਕ ਉਹਨਾਂ ਦੇ ਟ੍ਰੇਡ ਰਿਪਰੈਜ਼ੈਂਟੇਟਿਵਸ ਮਿਲਣ ਆ ਰਹੇ ਹੈਗੇ ਆ ਟਰੰਪ ਐਡਮਿਨਿਸਟ੍ਰੇਸ਼ਨ ਨੂੰ। ਯੂਰਪੀਅਨ ਯੂਨੀਅਨ ਦੇ, ਸਾਊਥ ਕੋਰੀਆ, ਇਕੁਆਡੋਰ ਤੇ ਮੈਕਸੀਕੋ, ਇਹਨਾਂ ਦੇ ਟ੍ਰੇਡ ਰਿਪਰੈਜ਼ੈਂਟੇਟਿਵਸ ਮਿਲਣ ਆ ਰਹੇ ਆ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਵੀ ਤਾਂ ਕਿ ਜੋ tariffs ਆ ਉਹ ਘਟਾਏ ਜਾ ਸਕਣ ਜਾਂ ਇਹਦੇ ਉੱਤੇ ਕਿਸੇ ਤਰ੍ਹਾਂ ਦੀ ਜਿਹੜੀ ਡੀਲ ਆ ਉਹ ਬਣਾਈ ਜਾ ਸਕੇ। ਇੱਕ ਹੋਰ ਅੱਜ ਅਨਾਉਂਸਮੈਂਟ ਕਰ ਦਿੱਤੀ ਗਈ ਆ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਯੂਐਸ ਦੇ ਜਿਹੜੇ ਟ੍ਰੇਡ ਰਿਪਰੈਜ਼ੈਂਟੇਟਿਵਸ ਆ ਉਹ ਹੁਣ ਇਹ ਕਹਿ ਰਹੇ ਆ ਜਿਹੜੇ ਫਾਰਮਾਸਿਊਟੀਕਲ tariffs ਆ ਉਹਨਾਂ ਨੂੰ ਉਹ ਵੀ ਇਨਵੈਸਟੀਗੇਟ ਕਰਨ ਜਾ ਰਹੇ ਹੈਗੇ ਆ ਤੇ ਇੱਕ ਕਿਸਾਨਾਂ ਦੇ ਲਈ ਵੱਡਾ ਪੈਕੇਜ ਦੇਣ ਜਾ ਰਹੇ ਆ, ਉਹ ਬਾਅਦ ਦੇ ਵਿੱਚ ਡਿਸਕਸ ਕਰਦੇ ਆ। ਸੋ ਟੈਰਿਫ ਨੂੰ ਲੈ ਕੇ ਜੋ ਸਿਚੁਏਸ਼ਨ ਆ, ਸਟਾਕ ਮਾਰਕੀਟ ਤੇ ਵੀ ਇਹਦਾ ਬੜਾ ਅਸਰ ਪੈ ਰਿਹਾ, ਪੂਰੇ ਮੁਲਕਾਂ ਦੇ ਉੱਤੇ ਵੀ ਜਿਹੜਾ ਅਸਰ ਪੈ ਰਿਹਾ ਹੈਗਾ।
ਜੀ, ਲਿਬਰੇਸ਼ਨ ਡੇ ਸੀਗਾ ਇੱਕ ਵੀਕ ਪਹਿਲਾਂ, 2 ਤਰੀਕ ਨੂੰ ਇਹ ਹੋਣਾ ਸੀਗਾ। ਉਸ ਦਿਨ ਤੋਂ ਰੈਸੀਪ੍ਰੋਕਲ ਟੈਰਿਫ ਰਾਸ਼ਟਰਪਤੀ ਟਰੰਪ ਨੇ ਐਲਾਨੇ। ਉਸ ਤੋਂ ਬਾਅਦ ਦੇ ਵਿੱਚ ਕਈ ਮੁਲਕ ਨੈਗੋਸੀਏਸ਼ਨ ਨੂੰ ਜਿਹੜਾ ਉਹ ਮੰਨੇ, ਜ਼ੀਰੋ ਟੈਰਿਫ ਪਾਲਿਸੀ ਵੀ ਉਹਨਾਂ ਨੇ ਆਖਿਆ ਵੀ ਅਸੀਂ ਕਰ ਦਿੰਨੇ ਆ। ਕਈਆਂ ਦੀ ਜਿਹੜੀ ਗੱਲ ਆ ਟਰੰਪ ਹੋਣਾ ਨੇ ਨਹੀਂ ਮੰਨੀ, ਪਰ ਚਾਈਨਾ ਇਸ ਟਾਈਮ ਕਹਿ ਸਕਦੇ ਵੀ ਪੈਰ ਫਸਾ ਕੇ ਪੂਰੀ ਤਰ੍ਹਾਂ ਜਿਹੜਾ ਉਹਨਾਂ ਦੇ ਮੂਹਰੇ ਫਸ ਗਿਆ ਆ। ਜਦ ਟਰੰਪ ਹੋਣਾ ਨੇ ਚਾਈਨਾ ਦੇ ਉੱਤੇ ਟੈਰਿਫ ਐਲਾਨੇ ਸੀ, ਉਨਾ ਹੀ ਜਿਹੜਾ ਟੈਰਿਫ 34% ਦਾ ਚਾਈਨਾ ਨੇ ਐਲਾਨ ਦਿੱਤਾ। ਫਿਰ ਟਰੰਪ ਹੋਣਾ ਨੇ ਕਿਹਾ ਵੀ 50% ਹੁਣ ਕਿਉਂਕਿ ਉਹਨਾਂ ਨੇ ਰਿਟੈਲੀਏਟ ਕੀਤਾ, 50% ਅਸੀਂ ਵਧਾਉਣਾ ਆ, ਉਹਨਾਂ ਨੇ ਵੀ 50% ਉਧਰੋਂ ਵੀ ਵਧਾਤਾ। ਸੋ ਕੁੱਲ ਮਿਲਾ ਕੇ ਹੁਣ ਜੋ ਚਾਈਨਾ ਤੋਂ ਸਮਾਨ ਆ ਰਿਹਾ, ਜਿੱਦਾਂ ਹਰਜੋਤ ਸਿੰਘ ਨੇ ਪਹਿਲਾਂ ਮੈਂਸ਼ਨ ਕੀਤਾ, ਉਸ ਦੇ ਉੱਤੇ 104% ਟੈਕਸ ਲੱਗਿਆ ਕਰਨਾ ਹੈ ਤੇ ਜਿਹੜਾ ਅਮਰੀਕਾ ਦਾ ਸਮਾਨ ਉਧਰ ਨੂੰ ਜਿਹੜਾ ਉਹ ਜਾ ਰਿਹਾ ਆ, ਉਹਦੇ ਉੱਤੇ 84% ਟੈਕਸ ਜਿਹੜਾ ਉਹ ਲੱਗੇਗਾ। ਸੋ ਦੋਨੋਂ ਹੀ ਪਾਸੇ ਜਿਹੜੇ ਬਿਜ਼ਨਸ ਆ ਉਹਨਾਂ ਦੇ ਉੱਤੇ ਅਸਰ ਜਿਹੜਾ ਉਹ ਪੈਣਾ ਹੀ ਪੈਣਾ ਹੈਗਾ ਆ। ਇਹ ਜਿਹੜੀ ਲੜਾਈ ਆ ਕਦੋਂ ਤੱਕ ਚੱਲੂਗੀ, ਇਹ ਇਸ ਟਾਈਮ ਦੇਖਣ ਵਾਲੀ ਗੱਲ ਰਹੇਗੀ। ਬਾਕੀ ਮਾਰਕੀਟ ਇਨਵੈਸਟਰਸ ਦੇ ਵਿੱਚ ਕਹਿੰਦੇ ਵੀ ਇਸ ਟਾਈਮ ਐਕਸਟਰੀਮ ਫੀਅਰ ਜਿਹੜਾ ਮਾਰਕੀਟ ਆ ਉਸ ਨੂੰ ਡਰਾਈਵ ਕਰ ਰਿਹਾ ਆ। ਚਾਈਨਾ ਕੀ ਵਾਕਿਆ ਹੀ ਅਮਰੀਕਾ ਦੇ ਇਹਨਾਂ tariffs ਦੀ ਲੜਾਈ ਦੇ ਵਿੱਚ ਓਵਰਆਲ ਫਸ ਕੇ ਜਿਹੜਾ ਉਹ ਚੱਲ ਸਕੇਗਾ, ਇਹ ਹੁਣ ਦੇਖਣ ਵਾਲੀ ਜਿਹੜੀ ਗੱਲ ਰਹੂਗੀ। ਇਹ ਜਿਹੜਾ ਬੈਕ ਐਂਡ ਫੋਰਥ ਜਿਹੜੀਆਂ ਦੋ ਸੁਪਰ ਪਾਵਰਸ ਦੇ ਵਿੱਚ ਹੋ ਰਿਹਾ ਆ, ਦੋ ਟੌਪ ਦੀਆਂ ਇਕਨੋਮੀਜ਼ ਦੇ ਵਿੱਚ ਹੋ ਰਿਹਾ ਆ, ਇਹਦੇ ਨਾਲ ਇਸ ਤੇ ਜਿਹੜੇ ਰਿਪਲ ਆ, ਕਹਿ ਸਕਦੇ ਹਾਂ ਵੀ ਇਸ ਦੀਆਂ ਜਿਹੜੀਆਂ ਤਰੰਗਾਂ ਆ, ਉਹ ਸਾਰੀਆਂ ਮਾਰਕੀਟਸ ਦੇ ਵਿੱਚ ਇਸ ਦਾ ਅਸਰ ਪੈਣਾ ਹੀ ਆ। ਏਸ਼ੀਅਨ, ਯੂਰਪੀਅਨ ਮਾਰਕੀਟਸ ਉਹ ਵੀ ਜਿਹੜੀਆਂ ਲੋਅਰ ਹੋਈਆਂ, ਯੂਐਸ ਦੇ ਸਟਾਕਸ ਦੇ ਵਿੱਚ ਵੀ ਇਸ ਦਾ ਆਟੋਮੈਟਿਕਲੀ ਅਸਰ ਜਿਹੜਾ ਉਹ ਦੇਖਣ ਨੂੰ ਜਿਹੜਾ ਮਿਲਿਆ। ਪਿਛਲੇ ਤਿੰਨ ਦਿਨਾਂ ਦੇ ਵਿੱਚ ਆਪਾਂ ਦੇਖਿਆ ਹੀ ਆ ਜੋ ਕੁਝ ਉੱਥੇ ਜਿਹੜਾ ਹੋਇਆ ਆ। ਉਧਰ ਚਾਈਨਾ ਦੀ ਮਿਨਿਸਟਰੀ ਆਫ ਕਾਮਰਸ, ਉਹਨਾਂ ਨੇ ਇਹ ਕਿਹਾ ਵੀ ਜਿਹੜੀਆਂ 12 ਕੰਪਨੀਆਂ ਆ, ਉਹਨਾਂ ਦੇ ਐਕਸਪੋਰਟ ਦੇ ਉੱਤੇ ਕੰਟਰੋਲ ਲਾ ਦਿੱਤਾ। ਚਾਈਨੀਜ਼ ਜਿਹੜੀਆਂ ਕੰਪਨੀਆਂ ਆ, ਉਹਨਾਂ ਨੂੰ ਸਪਲਾਈ ਕਰਨ ਦੇ ਲਈ ਜਿਹੜਾ ਡਿਊਅਲ ਯੂਜ਼ ਆਈਟਮਸ ਆ, ਜਿਹੜੀਆਂ ਮਿਲਟਰੀ ਤੇ ਸਿਵਿਲੀਅਨ ਐਪਲੀਕੇਸ਼ਨਸ ਦੇ ਲਈ ਆ, ਉਸ ਦੇ ਉੱਤੇ ਚਾਈਨੀਜ਼ ਕੰਪਨੀ ਦੇ ਉੱਤੇ ਰੋਕ ਲਾ ਦਿੱਤੀ ਆ ਵੀ ਤੁਸੀਂ ਅਮਰੀਕਾ ਦੀਆਂ ਇਹਨਾਂ ਕੰਪਨੀਆਂ ਨੂੰ ਸਮਾਨ ਨਹੀਂ ਘੱਲਣਾ। ਉਧਰ 6 ਹੋਰ ਯੂਐਸ ਦੀਆਂ ਕੰਪਨੀ ਦੇ ਉੱਤੇ ਉਹਨਾਂ ਨੇ ਅਨਰਿਲਾਇਬਲ ਐਂਟੀਟੀ ਲਿਸਟ ਦੇ ਵਿੱਚ ਉਹਨਾਂ ਨੂੰ ਠੋਕ ਦਿੱਤਾ ਤੇ ਉਹਨਾਂ ਨੂੰ ਬੈਨ ਜਿਹੜਾ ਆ ਉਹ ਕਰ ਦਿੱਤਾ ਵੀ ਚਾਈਨਾ 'ਚ ਉਹ ਨਵੀਆਂ ਇਨਵੈਸਟਮੈਂਟ ਨਹੀਂ ਕਰਨਗੀਆਂ, ਤੇ ਨਾਲ ਜਿਹੜੀ ਆ ਇਹ ਆਪਣੀ ਕੰਪਲੇਂਟ ਆ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਵਿੱਚ ਲੈ ਗਏ ਆ। ਯੂਐਸ ਦੇ ਜਿਹੜੇ ਟ੍ਰੈਜਰੀ ਸਕੱਤਰ ਸਕਾਟ ਬੈਸੈਂਟ ਆ, ਉਹਨਾਂ ਨੇ ਕਿਹਾ ਵੀ ਜਿਹੜੇ ਚਾਈਨਾ ਦੇ ਰਿਟੈਲੀਏਟਰੀ ਮੂਵਸ ਹੈਗੇ ਆ, ਉਹਦਾ ਸਾਨੂੰ ਕੋਈ ਬੜਾ ਫਿਕਰ ਨਹੀਂ ਹੈਗਾ। ਉਹ ਕਹਿੰਦੇ ਵੀ ਅਨਫੋਰਚੂਨੇਟ ਆ ਵੀ ਚਾਈਨਾ ਇਸ ਨੂੰ ਸਹੀ ਢੰਗ ਦੇ ਨਾਲ ਦੇਖ ਨਹੀਂ ਰਿਹਾ ਤੇ ਜਿਹੜੀ ਟੈਰਿਫ ਦੀ ਡੀਲ ਬਣਾਉਣ ਦੇ ਵੱਲ ਨੂੰ ਨਹੀਂ ਵਧ ਰਿਹਾ ਹੈਗਾ। ਉਹਨਾਂ ਨੇ ਚਾਈਨਾ ਨੂੰ worst offenders in international trading system ਇਹ ਵੀ ਜਿਹੜਾ ਇੱਕ ਵਾਰੀ ਫੇਰ ਆਖਿਆ ਹੈਗਾ ਆ। ਕਹਿੰਦੇ ਵੀ ਉਦਾਂ ਦੇ ਰਾਸ਼ਟਰਪਤੀ ਟਰੰਪ ਕਹਿੰਦੇ ਆ ਵੀ ਜਿਹੜਾ ਪ੍ਰੈਜ਼ੀਡੈਂਟ ਸ਼ੀ ਆ, ਉਹ ਉਹਨਾਂ ਦੇ ਬਹੁਤ ਖਾਸ ਫਰੈਂਡ ਨੇ, ਮਿੱਤਰ ਨੇ, ਪਰ ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਵੀ ਆਪਾਂ ਦੇਖ ਰਹੇ ਹਾਂ ਵੀ ਚਾਈਨਾ ਤੇ ਅਮਰੀਕਾ ਦੇ ਜਿਹੜੇ ਸਿੰਗ ਆ ਉਸ ਦੇ ਵਿੱਚ ਫਸੇ ਪਏ ਹੈਗੇ ਆ। ਸੋ ਓਵਰਆਲ ਅਮਰੀਕਾ ਜਿਹੜਾ ਆ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਆ, ਕੋਈ ਹੁਣ ਸਮਝੇ ਇਸ ਨੂੰ ਜਾਂ ਨਾ ਸਮਝੇ, ਵੀ ਮੁੱਖ ਲੜਾਈ ਜਿਹੜੀ ਇਹਨਾਂ ਦੇ ਚੀਨ ਦੇ ਨਾਲ ਹੀ ਹੈਗੀ ਆ, ਚਾਹੇ ਉਹ ਟ੍ਰੇਡ ਨੂੰ ਲੈ ਕੇ ਆ, ਚਾਹੇ ਉਹ ਮਿਲਟਰੀ ਨੂੰ ਲੈ ਕੇ ਆ, ਚਾਹੇ ਉਹ ਆਰਟਿਕ ਦੇ ਵਿੱਚ ਐਕਸਪੈਂਸ਼ਨ ਨੂੰ ਲੈ ਕੇ ਆ, ਵੀ ਜਿਹੜੀ ਵੱਡੀ ਲੜਾਈ ਆ ਉਹ ਚੀਨ ਦੇ ਨਾਲ ਆ, ਵੀ ਚੀਨ ਜਿਹੜਾ ਲਗਾਤਾਰ ਆਪਣੀ ਸ਼ਕਤੀ ਨੂੰ ਵਧਾਉਂਦਾ ਜਿਹੜਾ ਉਹ ਜਾ ਰਿਹਾ ਸੀ, ਉਸ ਨੂੰ ਕਿੱਦਾਂ ਉਹਨਾਂ ਨੇ ਕੰਟਰੋਲ ਦੇ ਵਿੱਚ ਲੈ ਕੇ ਆਉਣਾ ਆ। ਚੀਨ ਹੁਣ ਉਹਨਾਂ ਦੀ ਮਾਰਕੀਟਸ ਕਲੋਜ਼ ਹੋਣ ਦੇ ਨਾਲ, ਕਿਉਂਕਿ ਹੁਣ ਜਿਹੜਾ ਕੋਈ ਸਮਾਨ ਚੀਨ ਤੋਂ ਆਉਣਾ 104% ਜਿੱਥੇ ਟੈਰਿਫ ਲੱਗੂਗਾ ਤੇ ਆਬਵੀਅਸਲੀ ਇੱਥੇ ਕੰਪਨੀਆਂ ਨੇ ਘੱਟ ਜਿਹੜਾ ਉਹ ਬਾਏ ਕਰਨਾ ਆ, ਉਹ ਹੋਰ ਮੁਲਕਾਂ ਵੱਲ ਜਿਹੜਾ ਉਹ ਦੇਖਣਗੇ। ਦੂਜੇ ਪਾਸੇ ਵੀਅਤਨਾਮ ਵਰਗੇ ਮੁਲਕ ਕੋਰੀਆ ਵਰਗੇ ਮੁਲਕ, ਯੂਰਪੀਅਨ ਯੂਨੀਅਨ ਦੇ ਵੀ ਜਿਹੜੇ ਮੁਲਕ ਆ, ਉਹ ਡੀਲਸ ਬਣਾਉਣ ਨੂੰ ਕਾਹਲੇ ਨੇ। ਸੋ ਜਿੱਦਾਂ ਰਾਸ਼ਟਰਪਤੀ ਟਰੰਪ ਕੱਲ ਇੱਕ ਬਲੈਕ ਟਾਈ ਇਵੈਂਟ ਦੇ ਉੱਤੇ ਗੱਲ ਜਿਹੜੀ ਉਹ ਕਰ ਰਹੇ ਸੀਗੇ, ਜਿਹੜੇ ਸ਼ਬਦ ਤੁਸੀਂ ਵਰਤੇ ਆ ਵੀ ਹਾੜੇ ਕੱਢਣ ਦੇ ਆ ਬਾਕੀ ਮੁਲਕ ਵੀ ਸਾਡੇ ਨਾਲ ਡੀਲ ਜਿਹੜੀ ਉਹ ਬਣਾਈ ਜਾਵੇ। ਉੱਥੇ ਉਹਨਾਂ ਨੇ ਚਟਕਾਰੇ ਲੈਂਦੇ ਹੋਏ ਕਾਂਗਰਸ ਦੇ ਵੀ ਕੰਨ ਜਿਹੜੇ ਉਹ ਖਿੱਚੇ। ਉਹ ਕਹਿੰਦੇ ਵੀ ਕੁਛ ਕੁ ਰਿਪਬਲਿਕਨਸ ਆ, ਉਹ ਇਸ ਟਾਈਮ ਰੌਲਾ ਪਾ ਰਹੇ ਆ ਵੀ ਇਹ ਜਿਹੜਾ ਟੈਰਿਫ ਦੇ ਵਿੱਚ ਨੈਗੋਸੀਏਸ਼ਨ ਆ, ਉਹ ਸਾਡੇ ਕੰਟਰੋਲ ਦੇ ਵਿੱਚ ਹੋਣੀ ਚਾਹੀਦੀ ਹੈ, ਤੇ ਕਹਿੰਦੇ ਵੀ ਪਹਿਲਾਂ ਵੀ ਅਸੀਂ ਦੇਖਿਆ ਆ, ਤੁਸੀਂ ਮੁਲਕ ਨੂੰ ਝੱਟ ਜਿਹੜਾ ਉਹ ਵੇਚ ਦੇਣਾ, ਸੋ ਨੈਗੋਸੀਏਸ਼ਨ ਮੈਂ ਹੀ ਜਿਹੜੀ ਇੱਕ ਹਿਸਾਬ ਦੇ ਨਾਲ ਇਹਦੇ ਵਿੱਚ ਕਰੂੰਗਾ। ਸੋ let's see ਅੱਗੇ ਜਿਹੜਾ ਹੁਣ ਕੀ ਬਣਦਾ ਆ। ਪਰ ਚਾਈਨਾ ਇਸ ਟਾਈਮ ਫਸਿਆ ਪਿਆ ਆ। ਕਿੰਨਾ ਕੁ ਲੰਮਾ ਸਮਾਂ ਇਹ ਟ੍ਰੇਡ ਵਾਰ ਦੇ ਵਿੱਚ ਇੱਕ ਦੂਜੇ ਦੇ ਉੱਤੇ ਵਾਰ ਕਰਕੇ ਜਿਹੜੇ ਉਹ ਬਚ ਸਕੂਗੀ? ਕਿਉਂਕਿ ਉੱਥੋਂ ਦੀ ਇੰਡਸਟਰੀ ਰਿਲਾਈ ਕਰਦੀ ਆ ਸਮਾਨ, ਮੈਨੂਫੈਕਚਰਿੰਗ ਇੰਡਸਟਰੀ ਇਸੇ ਚੀਜ਼ ਤੇ ਰਿਲਾਈ ਕਰਦੀ ਆ ਵੀ ਸਮਾਨ ਬਣਾ ਕੇ ਤੇ ਵੇਚਿਆ ਜਾਵੇ। ਸਭ ਤੋਂ ਵੱਡੀ ਜਿਹੜੀ ਕੰਜ਼ਿਊਮਰ ਮਾਰਕੀਟ ਅਮਰੀਕਾ 'ਚ, ਤੇ ਜੇ ਇੱਥੇ ਸਮਾਨ ਹੁਣ ਉਹਦਾ ਇੰਨਾ ਕੁ ਜ਼ਿਆਦਾ ਮਹਿੰਗਾ ਹੋ ਜਾਊਗਾ ਤੇ ਡਿਮਾਂਡ ਆਟੋਮੈਟਿਕਲੀ ਉਸ ਦੀ ਘਟ ਜਾਊਗੀ। ਸੋ ਲੌਂਗ ਟਰਮ ਇੰਪੈਕਟ ਚਾਈਨਾ ਨੂੰ ਵੀ ਇਸ ਤੇ ਖਾਸੇ ਜਿਹੜੇ ਆ ਉਹ ਝੱਲਣੇ ਪੈ ਸਕਦੇ ਆ। ਪਰ ਹਾਲ ਦੀ ਘੜੀ ਤੱਤੇ ਤੱਤੇ ਘਾਹ ਦੇ ਵਿੱਚ ਤਾਂ ਰਿਟੈਲੀਏਸ਼ਨ ਜਿਹੜੀ ਚਾਈਨਾ ਵਾਲੇ ਜਿਹੜੇ ਆ ਉਹ ਜ਼ਰੂਰ ਕਰ ਰਹੇ ਹੈਗੇ ਆ।
ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਸ ਡਿਨਰ ਦੇ ਵਿੱਚ ਇਹ ਕਿਹਾ ਆ ਵੀ "I know what the hell I am doing", ਖਾਸ ਕਰਕੇ ਟ੍ਰੇਡ ਵਾਰ ਨੂੰ ਲੈ ਕੇ।
ਮਿੱਤਰ ਗੁੱਸੇ ਜੀ ਸੀਗਾ ਕੱਲ ਗੱਲ।
ਜਾਂ ਸਟਾਕ ਮਾਰਕੀਟ ਦੇ ਉੱਤੇ ਪਰ ਜਿਹੜਾ ਅਸਰ ਨਹੀਂ ਪਿਆ ਹੈਗਾ। ਸਟਾਕ ਮਾਰਕੀਟ ਕਾਫੀ ਜ਼ਿਆਦਾ ਜਿਹੜੀ ਘਬਰਾਈ ਹੋਈ ਆਪਾਂ ਕਹਿ ਸਕਦੇ ਹੈਗੇ ਆ, ਕਿਉਂਕਿ ਕਿਸੇ ਨੇ ਐਕਸਪੈਕਟ ਨਹੀਂ ਕੀਤਾ ਸੀ ਵੀ 84% ਚਾਈਨਾ ਵਾਲੇ ਵੀ ਰਿਟੈਲੀਏਟਰੀ ਟੈਰਿਫ ਲਾ ਦਊਗੇ ਅਮਰੀਕਨ ਚੀਜ਼ਾਂ ਤੇ, ਜਦ ਕਿ ਹੁਣ ਅਮਰੀਕਾ ਵਾਲਿਆਂ ਨੇ 104% ਆਲਰੇਡੀ ਜਿਹੜਾ ਟੈਰਿਫ ਆ ਉਹ ਲਾ ਦਿੱਤਾ ਹੈਗਾ। ਜਿਹੜੇ ਸੈਕਟਰੀ ਸਕਾਟ ਬਸੈਂਟ ਆ, ਉਹਨਾਂ ਨੇ ਇਹ ਕਿਹਾ ਵੀ ਚਾਈਨਾ ਵਾਲਿਆਂ ਨੇ 84% ਟੈਰਿਫ ਵਧਾ ਕੇ ਅਮਰੀਕਾ ਦੀਆਂ ਚੀਜ਼ਾਂ ਦੇ ਉੱਤੇ ਇਹ ਕੋਈ ਬੜਾ ਚੰਗਾ ਕੰਮ ਨਹੀਂ ਕੀਤਾ, ਅਲਟੀਮੇਟਲੀ ਉਹ ਲੌਂਗ ਰਨ ਦੇ ਵਿੱਚ ਲੂਜ਼ ਕਰਨਗੇ। ਇਹ ਜੋ ਸੈਕਟਰੀ ਬਸੈਂਟ ਆ, ਉਹਨਾਂ ਨੇ ਕਿਹਾ ਹੈਗਾ। ਟਰੰਪ ਉਹਨਾਂ ਨੇ ਇੱਕ ਵਾਰੀ ਫੇਰ ਕਿਹਾ ਵੀ ਇਹ ਇੱਕ ਬੜਾ ਵਧੀਆ ਟਾਈਮ ਆ ਬਿਜ਼ਨੈਸਸ ਨੂੰ USA ਦੇ ਵਿੱਚ ਮੂਵ ਕਰਨ ਦਾ, ਜਦੋਂ ਹੁਣ ਟੈਰਿਫ ਲੱਗ ਗਏ ਹੈਗੇ ਆ। ਕਹਿੰਦੇ ਦੋ ਕੰਪਨੀਆਂ ਨੇ ਟਰੰਪ ਦੇ ਨਾਲ ਆਲਰੇਡੀ ਪੰਗਾ ਲੈ ਲਿਆ ਹੈ, ਇੱਕ ਫੋਰਡ ਤੇ ਇੱਕ ਜੌਨ ਡੀਅਰ। ਉਹ ਕਹਿੰਦੇ ਵੀ ਨਹੀਂ, ਅਸੀਂ ਨਹੀਂ ਮੂਵ ਕਰਨਾ ਹੈਗਾ ਉੱਥੇ ਮੈਕਸੀਕੋ ਦੇ ਵਿੱਚ ਜੋ ਉਹਨਾਂ ਦੀ ਅਸੈਂਬਲੀ ਹੁੰਦੀ ਹੈਗੀ ਆ। ਤੇ ਇੱਕ ਬਿਲੀਨੀਅਰ ਬਿਲ ਐਕਮੈਨ, ਉਹ ਟਰੰਪ ਉਹਨਾਂ ਦੇ ਬੜੇ ਤਗੜੇ ਸਪੋਰਟਰ ਆ, ਉਹਨਾਂ ਨੇ ਇਹ ਕਿਹਾ ਭਰਾਵੋ ਵੀ ਪ੍ਰੈਜ਼ੀਡੈਂਟ ਸਾਹਿਬ ਨੂੰ ਵੀ 90 ਕੁ ਦਿਨ ਪੌਜ਼ ਕਰ ਲਓ ਟੈਰਿਫ ਦੇ ਉੱਤੇ। ਪਰ ਸਭ ਤੋਂ ਜ਼ਿਆਦਾ ਜਿਹੜੇ ਸਮਾਲ ਬਿਜ਼ਨਸ ਹਰਟ ਹੋ ਰਹੇ ਆ, ਉਹ ਤੋਂ ਬਾਅਦ ਫਿਰ ਮੀਡੀਅਮ, ਫੇਰ ਜਿਹੜੇ ਵੱਡੇ ਬਿਜ਼ਨੈਸਸ ਆ ਉਹਨਾਂ ਨੇ ਹਰਟ ਹੋਣਾ ਹੈਗਾ ਆ, ਕਿਉਂਕਿ ਜਿਹੜੀਆਂ ਵੱਡੀਆਂ ਕੰਪਨੀਆਂ ਕਾਸਕੋ, ਵਾਲਮਾਰਟ ਵਗੈਰਾ, ਉਹ ਥੋੜਾ ਬਹੁਤਾ ਝੱਲ ਸਕਦੀਆਂ ਹੈਗੀਆਂ, ਪਰ ਜਿਹੜੇ ਹੁਣ ਕਹਿੰਦੇ ਪਿਸਤਾ ਜਿਹੜਾ ਇੰਪੋਰਟ ਕੀਤਾ ਜਾਂਦਾ USA ਤੋਂ ਚਾਈਨਾ ਨੂੰ, ਉਹ ਹੁਣ ਕਿੰਨਾ ਉਹ ਜਦੋਂ ਟੈਕਸ ਲਾਊਗੇ 84% ਤੇ ਕਿੰਨਾ ਉੱਥੇ ਜਾਊਗਾ।
ਵਿਕਣਾ ਥੋੜੀ
ਸੋ ਇਹ ਚਾਈਨਾ ਦੇ ਜਿਹੜੇ ਫੋਰਨ ਮਿਨਿਸਟਰੀ ਦੇ ਸਪੋਕਸਪਰਸਨ ਲਿਨ ਜਿਆਨ ਹੈਗੇ ਆ, ਉਹਨਾਂ ਨੇ ਇਹ ਕਿਹਾ ਵੀ ਅਸੀਂ ਸਖਤ ਮੈਜਰਸ ਲੈਂਦੇ ਰਹਾਂਗੇ ਤੇ ਇਸੇ ਤਰ੍ਹਾਂ ਕਹਿੰਦੇ ਵੀ ਕੰਟੀਨਿਊ ਰੱਖਾਂਗੇ। ਜੇ ਪ੍ਰੈਜ਼ੀਡੈਂਟ ਟਰੰਪ ਹੋਣੀ ਹੋਰ ਟੈਰਿਫ ਲਾਉਂਦੇ ਆ ਤੇ ਅਸੀਂ ਵੀ ਇਸ ਨੂੰ ਜਿਹੜੇ ਹੋਰ ਟੈਰਿਫ ਲਾਣ ਜਾ ਰਹੇ ਹੈਗੇ ਆ। ਸੋ ਚਾਈਨਾ ਜਿਹੜਾ ਆ ਉਹ ਪੂਰੀ ਤਰ੍ਹਾਂ ਅੜ ਗਿਆ ਹੈਗਾ, ਖਾਸ ਕਰਕੇ ਟੈਰਿਫ ਦੇ ਮਾਮਲੇ ਦੇ ਉੱਤੇ। ਤੇ ਇਹ ਵੀ ਲੱਗਦਾ ਹੈ ਵੀ ਚਾਈਨਾ ਸਭ ਤੋਂ ਜ਼ਿਆਦਾ ਹਰਟ ਵੀ ਬਹੁਤ ਹੋਊਗਾ, ਕਿਉਂਕਿ ਅਮਰੀਕਾ ਦੇ ਵਿੱਚ ਚਾਈਨਾ ਤੋਂ ਜਿਹੜਾ ਸਮਾਨ ਆ ਉਹ ਬਹੁਤ ਜ਼ਿਆਦਾ ਆਉਂਦਾ ਹੈ, ਆਪਾਂ ਸਾਰਿਆਂ ਨੂੰ ਪਤਾ ਹੀ ਹੈਗਾ ਆ।
ਹੂੰ ਹੂੰ ਜੀ ਬਿਲਕੁਲ ਹਰਜੋਤ ਸਿੰਘ ਜੀ, ਹੁਣ ਸੋਇਆ ਜਿਹੜਾ ਉੱਥੇ ਨੂੰ ਬਹੁਤ ਜਾਂਦਾ ਹੈ, ਸੋਇਆਬੀਨ ਜਿਹੜੀ ਉਹ ਬਹੁਤ ਜਾਂਦੀ, ਕੌਰਨ ਉਧਰ ਨੂੰ ਬਹੁਤ ਜਾਂਦਾ ਆ। ਜਦ ਟਰੰਪ ਪ੍ਰਸ਼ਾਸਨ ਦਾ ਪਹਿਲਾ ਕਾਰਜਕਾਲ ਸੀਗਾ, ਪਹਿਲੀ ਵਾਰੀ ਜਦੋਂ 2016 ਤੋਂ 20 ਦੇ ਵਿੱਚ ਉਹ ਰਹੇ ਸੀਗੇ, ਤਾਂ ਉਦੋਂ ਵੀ ਇਹ ਟ੍ਰੇਡ ਵਾਰਸ ਜਿਹੜੀ ਸ਼ੁਰੂ ਹੋਈ ਸੀ, ਉਦੋਂ ਉਹਨਾਂ ਨੇ ਇਹਨਾਂ ਕਿਸਾਨਾਂ ਨੂੰ ਇੱਕ ਵੱਡੀ ਰਾਹਤ ਸਬਸਿਡੀ ਦੇ ਤੌਰ ਦੇ ਉੱਤੇ ਦਿੱਤੀ ਸੀਗੀ। ਸੋ ਜਿੱਦਾਂ ਤੁਸੀਂ ਸ਼ੁਰੂਆਤ 'ਚ ਦੱਸਿਆ ਵੀ ਐਗਰੀਕਲਚਰ ਦਾ ਕੋਈ ਵੱਡਾ ਇੱਕ ਐਲਾਨ ਜਿਹੜਾ ਉਹ ਕਰ ਸਕਦੇ ਆ, ਵੀ ਹੋ ਸਕਦਾ ਹੈ ਵੀ ਆਬਵੀਅਸਲੀ ਹੁਣ ਇਹਨਾਂ ਦੇ ਜਿਹੜੇ ਕਿਸਾਨ ਆ ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਟਰੰਪ ਹੁਣਾਂ ਨੂੰ ਵੋਟ ਪਾ ਕੇ ਜਿਤਾਇਆ ਹੈਗਾ ਆ, ਤੇ ਹੁਣ ਜੇ ਉਹ ਹਰਟ ਹੋਣਗੇ ਤਾਂ ਉਹਨਾਂ ਨੂੰ ਉਹਨਾਂ ਦੀ ਬਾਂਹ ਵੀ ਜਿਹੜੀ ਇਹਨਾਂ ਨੂੰ ਫੜਨੀ ਪੈਣੀ ਆ। ਸੋ ਹੋ ਸਕਦਾ ਵੀ ਇਸ ਟ੍ਰੇਡ ਵਾਰ ਦੇ ਜਿਹੜੇ ਇਫੈਕਟ ਜੋ ਉਹਨਾਂ ਉੱਤੇ ਆਉਣ ਪੈਣ ਜਾ ਰਹੇ ਆ, ਵੀ ਉਹਨਾਂ ਦੇ ਲਈ ਕੋਈ ਨਾ ਕੋਈ ਰਾਹਤ ਦਾ ਐਲਾਨ ਜਿਹੜਾ ਆ ਉਹ ਜਲਦ ਕੀਤਾ ਜਾ ਸਕਦਾ ਆ। ਬਹੁਤਾ ਚਿਰ ਸਾਰਿਆਂ ਨੂੰ ਜਿਹੜਾ ਉਹ ਦੱਬਦੇ ਜਾਓਗੇ ਤਾਂ ਉਹ ਇਵੈਂਚੁਅਲੀ ਤੁਹਾਡੇ ਉਲਟ ਹੋ ਜਾਂਦੇ ਆ। ਸੋ ਟਰੰਪ ਹੁਣ ਇਹ ਨਹੀਂ ਚਾਹੁੰਦੇ ਵੀ ਜਿਹੜਾ ਉਹਨਾਂ ਦਾ ਵੋਟਰ ਬੇਸ ਆ ਜਾਂ ਜਿਹੜੇ ਉਹਨਾਂ ਦੇ ਸਪੋਰਟਰ ਆ ਉਹ ਉਹਨਾਂ ਦੇ ਉਲਟ ਹੋਣ। ਸੋ ਉਹਨਾਂ ਨੂੰ ਕੁਛ ਨਾ ਕੁਛ ਰਾਹਤ ਦੇਣ ਬਾਰੇ ਜਿਹੜਾ ਉਹ ਜ਼ਰੂਰ ਸੋਚ ਰਹੇ ਹੋਣਗੇ। ਸੋ ਉਧਰ ਜਿਹੜਾ ਹਰਜੋਤ ਸਿੰਘ ਜੀ, ਇੰਡੀਆ ਦੇ ਜਿਹੜੇ ਐਂਗਲ ਤੋਂ ਵੀ ਜੇ ਗੱਲ ਕਰੀਏ ਤਾਂ ਯੂਐਸ ਤੇ ਇੰਡੀਆ ਵਾਲੇ ਕਹਿੰਦੇ ਵੀ ਲਗਾਤਾਰ ਟੈਰਿਫ ਦੇ ਉੱਤੇ ਗੱਲ ਕਰ ਰਹੇ ਆ। ਜਿਹੜੀ ਕੱਲ ਡਿਨਰ ਦੇ ਉੱਤੇ ਟਰੰਪ ਉਹਨਾਂ ਨੇ ਕਿਹਾ ਨਾ ਵੀ ਜਿਹੜੇ ਵਰਲਡ ਦੇ ਲੀਡਰ ਜਿਹੜੇ ਕਿਸ ਕਰ ਰਹੇ ਆ ਉਹਨਾਂ ਦੇ ਉਸ ਚੀਜ਼ ਨੂੰ, ਤਾਂ ਉਹਦੇ ਵਿੱਚ ਇਸ਼ਾਰਾ ਜਿਹੜਾ ਮੈਨੂੰ ਲੱਗਦਾ ਇਦਾਂ ਦੇ ਮੁਲਕਾਂ ਦਾ ਵੀ ਉਹਨਾਂ ਨੇ ਕੀਤਾ ਸੀਗਾ। ਕਹਿੰਦੇ ਵੀ ਹਾੜੇ ਕੱਢਣ ਦੇ ਆ ਵੀ ਭਾਈ ਸਾਡੇ ਨਾਲ ਜਿਹੜੀ ਆ ਉਹ ਡੀਲ ਕੀਤੀ ਜਾਵੇ। US Secretary of State Marco Rubio ਤੇ ਇੰਡੀਆ ਦਾ ਜਿਹੜਾ ਫੋਰਨ ਮਿਨਿਸਟਰ ਸੁਬਰਾਮਨੀਅਮ ਜੈਸ਼ੰਕਰ ਆ, ਉਹਨਾਂ ਦੀ ਕੱਲ ਪਰਸੋਂ ਜਿਹੜੀ ਉਹ ਕਾਲ ਹੋਈ ਸੀ, ਜਿਹੜੇ ਯੂਐਸ ਤੇ ਟੈਰਿਫ ਲੱਗਣੇ ਆ ਇੰਡੀਆ ਦੇ ਉੱਤੇ, ਤੇ ਕਹਿੰਦੇ ਵੀ ਇਹਦੇ ਵਿੱਚ ਅੱਗੇ ਪ੍ਰੋਗਰੈਸ ਜਿਹੜੀ ਉਹ ਕੀ ਕੀਤੀ ਜਾ ਸਕਦੀ ਆ। ਸਟੇਟ ਡਿਪਾਰਟਮੈਂਟ ਨੇ ਕਿਹਾ ਫੇਅਰ ਤੇ ਬੈਲੈਂਸਡ ਟ੍ਰੇਡ ਰਿਲੇਸ਼ਨਸ਼ਿਪ ਜਿਹੜੇ ਆ ਉਸ ਵੱਲ ਨੂੰ ਗੱਲਬਾਤ ਜਿਹੜੀ ਉਹ ਵਧੀ ਆ। ਜੈ ਸ਼ੰਕਰ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕਿਹਾ ਆ ਵੀ ਉਹਨਾਂ ਦੀ ਰੂਬੀਓ ਦੇ ਨਾਲ ਗੱਲਬਾਤ ਹੋਈ ਆ ਬਾਈਲੈਟਰਲ ਟ੍ਰੇਡ ਡੀਲ ਨੂੰ ਲੈ ਕੇ। ਮਹੀਨੇ 2 ਮਹੀਨੇ ਪਹਿਲਾਂ ਇੰਡੀਆ ਦਾ ਜਿਹੜਾ ਕਾਮਰਸ ਦਾ ਮਿਨਿਸਟਰ ਸੀ, ਉਹ ਹਫਤਾ ਇੱਥੇ ਲਾ ਕੇ ਗਿਆ ਸੀ ਇਹਨਾਂ ਟੈਰਿਫਸ ਤੋਂ ਬਚਣ ਲਈ ਵੀ ਉਹ ਕੀ ਕੀਤਾ ਜਾ ਸਕਦਾ ਆ। ਇੰਡੀਆ ਨੇ ਅਜੇ ਤੱਕ ਕੋਈ ਰਿਟੈਲੀਏਸ਼ਨ ਨਹੀਂ ਕੀਤੀ। ਜਿੱਦਾਂ 26% ਦਾ ਟੈਰਿਫ ਇੰਡੀਆ ਦੇ ਸਮਾਨ ਦੇ ਉੱਤੇ ਲੱਗਾ ਆ, ਇੰਡੀਆ ਨੇ ਚੁੱਪ ਚਪੀਤੇ ਉਸ ਨੂੰ ਸਹਿ ਲਿਆ ਹੈਗਾ ਆ। ਇਹ ਵੀ ਇੱਕ ਆਪਾਂ ਨੂੰ ਪਤਾ ਹੈ ਵੀ ਮੋਸਟ ਪਾਪੂਲੇਟਡ ਕੰਟਰੀ ਆ ਤੇ ਇੱਕ ਵੱਡੀ ਜਿਹੜੀ ਉਹ ਮਾਰਕੀਟ ਵੀ ਉਹ ਹੈਗੀ ਆ। ਇੰਡੀਅਨ ਸਰਕਾਰ ਨੇ ਕੋਈ ਵੀ ਕਹਿੰਦੇ ਵੀ ਇਹ ਇਸ ਦੇ ਉਲਟ ਕਾਰਵਾਈ ਨਹੀਂ ਕੀਤੀ ਤੇ ਕਹਿੰਦੇ ਵੀ ਜਿੱਦਾਂ ਦੀ ਉਹਨਾਂ ਨੂੰ ਸੱਟ ਵੱਜੀ ਆ, ਉਹ ਸੱਟ ਨੂੰ ਇਸ ਟਾਈਮ ਚੁੱਪ ਚਪੀਤੇ ਸਹਿ ਰਹੇ ਆ। ਚੀਨ ਅੰਦਰ ਖਾਤੇ ਇਹ ਉਮੀਦ ਕਰ ਰਿਹਾ ਸੀਗਾ ਵੀ ਭਾਰਤ ਜਿਹੜਾ ਇਹਨਾਂ ਦਾ ਅਮਰੀਕਾ ਦੇ ਉਲਟ ਸਾਥ ਜਿਹੜਾ ਉਹ ਦੇ ਸਕਦਾ, ਪਰ ਇੰਡੀਆ ਦੇ ਗੋਡੇ ਜਿਹੜੇ ਇਸ ਟਾਈਮ ਇਸ ਬਾਬਤ ਜਿਹੜੇ ਉਹ ਲੱਗੇ ਹੋਏ ਆ। ਚੀਨ ਦੁਹਾਈ ਪਾ ਰਿਹਾ ਆ ਇੰਡੀਆ ਨੂੰ ਵੀ ਨਾਲ ਜਿਹੜਾ ਉਹ ਕਿਤੇ ਨਾ ਕਿਤੇ ਜਿਹੜਾ ਉਹ ਜੁੜੇ ਵੀ ਜਿਹੜੀ ਟ੍ਰੇਡ ਵਾਰ ਚੱਲ ਰਹੀ ਹੈ ਡੋਨਲਡ ਟਰੰਪ ਦੇ ਨਾਲ ਵੀ ਇਸ ਦੇ ਵਿੱਚ ਜਿਹੜਾ ਉਹ ਸਾਥ ਦਿੱਤਾ ਜਾਵੇ। ਪਰ ਹਾਲ ਦੀ ਘੜੀ ਜਿਹੜੇ ਇੰਡੀਆ ਚਾਈਨਾ ਉਹਨਾਂ ਦੀ ਆਪਣਾ ਜਿਹੜੀ ਨੋਕ ਝੋਕ ਵੱਖਰੀ ਜਿਹੜੀ ਉਹ ਚੱਲ ਰਹੀ ਆ, ਉਹ ਇੱਕ ਜਿਹੜੀ ਡਿਫਰੈਂਟ ਐਂਗਲ ਤੋਂ ਜਿਹੜਾ ਉਹਨਾਂ ਨੂੰ ਜਿਹੜੀ ਸਿਚੁਏਸ਼ਨ ਬਣ ਰਹੀ ਹੈਗੀ ਆ। ਸੋ ਇੱਥੇ ਜਿਹੜਾ ਨਾ ਸਾਰਿਆਂ ਦੇ ਲਈ ਕਈ ਚੀਜ਼ਾਂ ਜਿਹੜੀਆਂ ਉਹ ਦੇਖਣ ਵਾਲੀਆਂ ਆ। ਅਮਰੀਕੀ ਲੋਕ ਕਿੱਦਾਂ ਜਿਹੜਾ ਉਹ ਸੋਚ ਰਹੇ ਨੇ, ਭਾਰਤ ਦੇ ਵਿੱਚ ਜਿਹੜਾ ਉਹ ਕਿੱਦਾਂ ਲੋਕ ਜਿਹੜੇ ਉਹ ਸੋਚ ਰਹੇ ਆ। ਪੰਜਾਬ ਰਹਿੰਦੇ ਲੋਕਾਂ ਦੇ ਲਈ ਵੀ ਹਰਜੋਤ ਸਿੰਘ ਜੀ ਓਪਰਚੁਨਿਟੀਜ਼ ਖੁੱਲਣਗੀਆਂ, ਇਹਦੇ ਵਿੱਚ ਕੋਈ ਜਿਹੜੀਆਂ ਦੋ ਰਾਵਾਂ ਨਹੀਂ ਆ ਵੀ ਜਦੋਂ ਚਾਈਨਾ ਤੋਂ ਸਮਾਨ ਆਉਣਾ ਬੰਦ ਹੁੰਦਾ ਆ ਜਾਂ ਹੋਰ ਚੀਜ਼ਾਂ ਆਉਣੀਆਂ ਬੰਦ ਹੁੰਦੀਆਂ ਆ, ਪੰਜਾਬ ਵਾਲਿਆਂ ਨੂੰ ਸੋਚਣਾ ਚਾਹੀਦਾ ਹੈ ਜਿਹੜੇ ਖੇਤੀ ਦੇ ਵਿੱਚ ਵੀ ਇਨਵੋਲਵ ਆ ਵੀ ਉਹ ਇੱਦਾਂ ਦੀਆਂ ਚੀਜ਼ਾਂ ਉਗਾਉਣ, ਇੱਦਾਂ ਦੀਆਂ ਚੀਜ਼ਾਂ ਲਾਉਣ ਜਿਸ ਦੀ ਮਾਰਕੀਟ ਜਿਹੜੀ ਆ ਉਹ ਅਮਰੀਕਾ ਇੱਕ ਵੱਡੀ ਜਿਹੜੀ ਉਹ ਬਣ ਸਕਦੀ ਆ। ਭਾਰਤ ਦਾ ਬਥੇਰਾ ਢਿੱਡ ਭਰ ਲਿਆ ਆ, ਚਲੋ ਚੰਗੀ ਗੱਲ ਆ ਤੁਸੀਂ ਕਰਦੇ ਆ, ਪਰ ਹੁਣ ਕੁਝ ਆਪਣੇ ਬਾਰੇ ਵੀ ਜਿਹੜਾ ਨਾਲ ਦੇ ਨਾਲ ਜਿਹੜਾ ਉਹ ਸੋਚਿਆ ਜਾਵੇ, ਕਿਉਂਕਿ ਉੱਥੇ ਤਾਂ ਕਿਸਾਨ ਵਿਚਾਰੇ ਇਹੀ ਕਹਿੰਦੇ ਰਹਿੰਦੇ ਆ ਵੀ ਦੇਖੋ ਜੀ ਅਸੀਂ ਤਾਂ ਦੇਸ਼ ਦਾ ਢਿੱਡ ਭਰਦੇ ਆ, ਪਰ ਛਿੱਤਰ ਫੇਰ ਤੁਹਾਨੂੰ ਹੀ ਜਿਹੜਾ ਉਹ ਪੈਂਦੇ ਰਹਿੰਦੇ ਆ। ਸੋ ਉਹਦੇ ਬਾਰੇ ਜ਼ਰੂਰ ਨਾਲ ਦੇ ਨਾਲ ਜਿਹੜਾ ਸੋਚਣ ਦੀ ਲੋੜ ਆ ਵੀ ਕੁਛ ਇੱਦਾਂ ਦੀਆਂ ਚੀਜ਼ਾਂ ਉਗਾਈਆਂ ਜਾਣ ਜਾਂ ਇੱਦਾਂ ਦੀਆਂ ਚੀਜ਼ਾਂ ਉੱਥੇ ਬਣਾਈਆਂ ਜਾਣ ਜਿਸ ਦੇ ਲਈ ਅਮਰੀਕਾ ਇੱਕ ਵੱਡੀ ਮੰਡੀ ਜਿਹੜੀ ਆ ਉਹ ਸਾਬਤ ਜਿਹੜਾ ਉਹ ਹੋ ਸਕਦਾ ਆ। ਸੋ ਬਹੁਤ ਸਾਰੀਆਂ ਓਪਰਚੁਨਿਟੀਜ਼, ਕਈ ਜਿਹੜੀਆਂ ਚੀਜ਼ਾਂ ਜਿਹੜੀਆਂ ਇਸ ਦੇ ਵਿੱਚ ਨਿਕਲਣੀਆਂ ਆ, ਸੋ ਸਭ ਨੂੰ ਧਿਆਨ ਦੇਣ ਦੀ ਲੋੜ ਆ। ਸ਼ਾਰਟ ਟਰਮ ਤੇ ਲੌਂਗ ਟਰਮ ਜਿਹੜੇ ਪਲਾਨਸ ਆ ਉਹ ਬਣਾਉਣ ਦੀ ਜ਼ਰੂਰਤ ਹੈਗੀ ਆ।
ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਥ੍ਰੈਟ ਕੀਤਾ ਆ ਵੀ ਫਾਰਮਾਸਿਊਟੀਕਲ ਟੈਰਿਫ ਦੀ ਜਿਹੜੀ ਐਗਜ਼ੈਂਪਸ਼ਨ ਆ ਉਹ ਵੀ ਖਤਮ ਕੀਤੀ ਜਾ ਸਕਦੀ ਆ। ਸੋ ਜਿਹੜੀਆਂ ਦਵਾਈਆਂ ਬਾਹਰਲੇ ਮੁਲਕਾਂ ਤੋਂ ਆਉਂਦੀਆਂ ਉਹਨਾਂ ਦੇ ਉੱਤੇ ਵੀ ਟੈਰਿਫ ਲਾਇਆ ਜਾ ਸਕਦਾ। ਹਾਲਾਂਕਿ 1995 ਦੇ ਵਿੱਚ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦਾ ਇੱਕ ਐਗਰੀਮੈਂਟ ਹੋਇਆ ਸੀ ਜਿਹਦੇ ਮੁਤਾਬਕ ਇਹ ਸੀ ਵੀ ਦੁਨੀਆ ਦੇ ਵਿੱਚ ਜਿਹੜੀ ਦਵਾਈ ਆ, ਮੈਡੀਸਨ ਆ, ਉਹ ਅਫੋਰਡੇਬਲ ਹੋਣੀ ਚਾਹੀਦੀ ਹੈਗੀ ਆ। ਸੋ ਜੇ ਇਹ ਉਹਦੇ ਤੇ ਵੀ ਜਿਹੜਾ ਟੈਕਸ ਲਾਇਆ ਜਾਂਦਾ, ਸੋ ਉਹਦੇ ਨਾਲ ਜਿਹੜੀਆਂ ਦਵਾਈਆਂ ਆ ਉਹ ਹੋਰ ਵੀ ਮਹਿੰਗੀਆਂ ਹੋਣਗੀਆਂ। ਸੋ ਫਾਰ ਫਾਰਮਾਸਿਊਟੀਕਲ ਕੰਪਨੀਆਂ ਦੇ ਜਿਹੜੇ ਸਟਾਕ ਵਗੈਰਾ ਸਾਰੇ ਸੈੱਟ ਸੀਗੇ, ਪਰ ਹੁਣ ਦੇਖਦੇ ਹਾਂ ਅੱਜ ਦੀ ਨਿਊਜ਼ ਤੋਂ ਬਾਅਦ ਕਿੰਨਾ ਕੁ ਜਿਹੜਾ ਉਹਨਾਂ ਦੇ ਉੱਤੇ ਅਸਰ ਹੁੰਦਾ। ਚਾਈਨਾ ਤੋਂ ਬਾਅਦ ਹੁਣ ਜਿਹੜੇ ਯੂਰਪੀਅਨ ਯੂਨੀਅਨ ਦੇ ਮੁਲਕ ਆ ਉਹ ਵੀ ਇਕੱਠੇ ਹੋ ਗਏ ਆ। ਉਹਨਾਂ ਨੇ ਕਿਹਾ ਆ ਵੀ ਅਸੀਂ ਵੀ ਜੋ ਟੈਰਿਫ ਆ ਹੋਰ ਵਧਾਉਣ ਜਾ ਰਹੇ ਹੈਗੇ ਆ। ਯੂਰਪੀਅਨ ਯੂਨੀਅਨ ਦੇ ਮੁਲਕਾਂ ਨੇ ਅੱਜ ਵੋਟ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਕਾਊਂਟਰ ਮੈਜਰਸ ਇੰਟਰੋਡਿਊਸ ਕੀਤੇ ਹੈਗੇ ਆ ਟਰੰਪ ਟੈਰਿਫ ਉਹਨਾਂ ਦੇ ਬਾਬਤ। ਤੇ ਜਿਹੜਾ ਟ੍ਰੇਡ ਵਾਰ ਚੱਲ ਰਿਹਾ, ਇਹਦੇ ਸੰਬੰਧ ਦੇ ਨਾਲ ਜਿਹੜੀ ਡੈਲਟਾ ਏਅਰਲਾਈਨ ਆ, ਬਹੁਤ ਪ੍ਰੋਫਿਟੇਬਲ ਏਅਰਲਾਈਨ ਆ USA ਦੇ ਵਿੱਚ, ਇਹਦੇ ਉੱਤੇ ਵੀ ਕਾਫੀ ਵੱਡਾ ਜਿਹੜਾ ਅਸਰ ਆ ਉਹ ਹੋਣ ਜਾ ਰਿਹਾ ਹੈਗਾ ਆ। ਤੇ ਫਾਰਮਾਸਿਊਟੀਕਲ ਟੈਰਿਫ ਦੇ ਸੰਬੰਧ ਦੇ ਵਿੱਚ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਇਨਵੈਸਟੀਗੇਸ਼ਨ ਹੋਊਗੀ। ਰਸ਼ੀਆ ਵਾਲਿਆਂ ਨੇ ਕ੍ਰਿਟੀਸਾਈਜ਼ ਕੀਤਾ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੂੰ ਵੀ ਜੋ ਟੈਰਿਫ ਵਾਲਾ ਇਹ ਤੁਸੀਂ ਜੰਗ ਸ਼ੁਰੂ ਕੀਤੀ ਆ, ਅਸੀਂ ਇਹਨੂੰ ਕਲੋਜ਼ਲੀ ਮੋਨੀਟਰ ਕਰ ਰਹੇ ਹਾਂ, ਪਰ ਇਹ ਚੰਗੀ ਨਹੀਂ ਹੈ, it goes against the basic rules of the World Trade Organization। ਇਹ ਰਸ਼ੀਆ ਵਾਲਿਆਂ ਨੇ ਅੱਜ ਸਟੇਟਮੈਂਟ ਜਾਰੀ ਕੀਤੀ ਹੈਗੀ ਆ।
ਜੀ ਬਿਲਕੁਲ। ਉਧਰ ਸਦਨ ਦੇ ਵਿੱਚ, ਕਾਂਗਰਸ ਦੇ ਵਿੱਚ ਡੈਮੋਕ੍ਰੇਟਸ ਇੱਕ ਬਿੱਲ ਲਿਆਉਣ ਦੇ ਬਾਰੇ ਸੋਚ ਰਹੇ ਸੀਗੇ ਵੀ ਟਰੰਪ ਟੈਰਿਫ ਨੂੰ ਜਿਹੜਾ ਉਹ ਐਂਡ ਕੀਤਾ ਜਾ ਸਕੇ ਉਸ ਦੇ ਉੱਤੇ ਵੋਟ ਪਵਾ ਕੇ। ਉਧਰ ਜਿਹੜੇ ਹਾਊਸ ਤੇ ਜੀਓਪੀ ਆ, ਉਹਨਾਂ ਨੇ ਇਸ ਜਿਹੜੇ ਡੈਮੋਕ੍ਰੇਟ ਪਾਰਟੀ ਦੀ ਇੱਕ ਕੋਸ਼ਿਸ਼ ਆ ਜਿਸ ਦੇ ਉੱਤੇ ਉਹ ਵੋਟ ਕਰਾਉਣਾ ਚਾਹੁੰਦੇ ਸੀ, ਉਸ ਨੂੰ ਕਿਲ ਕਰ ਦਿੱਤਾ ਆ ਇੱਕ ਮੂਵ ਦੇ ਨਾਲ। ਡੈਮੋਕ੍ਰੇਟ ਰਿਪਰੈਜ਼ੈਂਟੇਟਿਵ ਗ੍ਰੈਗਰੀ ਮੀਕ ਸੀਗੇ, ਉਹ ਪਲਾਨ ਕਰ ਰਹੇ ਸੀ ਵੋਟ ਕਰਾਉਣ ਦੇ ਲਈ ਟਰੰਪ ਟੈਰਿਫ ਦੇ ਨੂੰ ਜਿਹੜਾ ਉਹ ਐਂਡ ਕਰਨ ਦੇ ਲਈ, ਪਰ ਜਿਹੜੇ ਜੀਓਪੀ ਆ ਉਹਨਾਂ ਨੇ ਜਿਹੜੀ ਨਵੀਂ ਲੈਂਗੁਏਜ ਆ ਉਸ ਦੇ ਨਾਲ ਕੋਈ ਵੀ ਵੋਟ 2 ਅਪ੍ਰੈਲ ਦੇ ਜਿਹੜੇ tariffs ਆ ਉਸ ਦੇ ਨਾਲ ਸੰਬੰਧਿਤ ਉਸ ਨੂੰ ਜਿਹੜਾ ਉਹ ਕਿਲ ਕਰ ਦਿੱਤਾ ਹੈਗਾ ਆ। ਉਧਰ ਟਰੰਪ ਐਡਮਿਨਿਸਟ੍ਰੇਸ਼ਨ ਨੇ ਜਿਹੜੀਆਂ ਨਵੀਆਂ ਸੈਂਕਸ਼ਨਸ ਆ ਉਹ ਐਲਾਨੀਆਂ ਹੈਗੀਆਂ ਆ ਨਿਊਕਲੀਅਰ ਪ੍ਰੋਗਰਾਮ, ਜਿਹੜਾ ਇਰਾਨੀਅਨ ਨਿਊਕਲੀਅਰ ਪ੍ਰੋਗਰਾਮ ਆ ਉਸ ਦੇ ਉੱਤੇ। ਇਹ ਉਦੋਂ ਉਹਨਾਂ ਨੇ ਸੈਂਕਸ਼ਨਸ ਐਲਾਨ ਦਿੱਤੀਆਂ, ਰੋਕਾਂ ਲਾ ਦਿੱਤੀਆਂ ਆ ਜਦ ਓਮਾਨ ਦੇ ਵਿੱਚ ਇਹਨਾਂ ਦੇ ਨਾਲ ਕੁਝ ਦਿਨਾਂ 'ਚ ਗੱਲਬਾਤ ਜਿਹੜੀ ਉਹ ਹੋਣ ਜਾ ਰਹੀ ਆ। ਬੀਤੇ ਦਿਨਾਂ 'ਚ ਟਰੰਪ ਹੁਣਾਂ ਨੇ ਇੱਥੇ ਤੱਕ ਜਿਹੜੀ ਧਮਕੀ ਆ ਈਰਾਨ ਨੂੰ ਦਿੱਤੀ ਸੀ ਵੀ ਕਹਿੰਦੇ ਵੀ ਬੰਦੇ ਦੇ ਪੁੱਤ ਬਣ ਕੇ ਆ ਕੇ ਗੱਲ ਕਰ ਲਓ, ਨਹੀਂ ਤਾਂ ਮਿਜ਼ਾਈਲਾਂ ਜਿਹੜੀਆਂ ਮੈਂ ਤੁਹਾਡੇ ਉੱਤੇ ਛੱਡ ਦੇਣੀਆਂ ਆ। ਸੋ ਈਰਾਨ ਨੇ ਕਿਹਾ ਸੀਗਾ ਵੀ ਜੇ ਇਹੀ ਕੁਝ ਚੱਲਦਾ ਰਿਹਾ ਤਾਂ ਫਿਰ ਅਸੀਂ ਹਥਿਆਰ ਜਿਹੜਾ ਉਹ ਬਣਾ ਲੈਣਾ ਆ, ਨਿਊਕਲੀਅਰ ਹਥਿਆਰ ਬਣਾ ਲੈਣਾ। ਉੱਦਾਂ 20-30 ਸਾਲ ਹੋ ਗਏ ਆ ਇਹੀ ਕਹਿੰਦਿਆਂ ਨੂੰ, ਸੁਣਦਿਆਂ ਨੂੰ ਵੀ 5-6 ਮਹੀਨਿਆਂ ਦੇ ਵਿੱਚ ਈਰਾਨ ਨੇ ਜਿਹੜਾ ਆ ਉਹ ਹਥਿਆਰ ਬਣਾ ਲੈਣਾ ਆ। ਇਹ ਨਹੀਂ ਪਤਾ ਵੀ ਹੁਣ ਉਹ ਬਣਾ ਸਕੇ ਆ ਜਾਂ ਨਹੀਂ ਬਣਾ ਸਕੇ ਅਜੇ ਤੱਕ, ਪਰ ਕਹਿੰਦੇ ਵੀ ਹੁਣ ਓਮਾਨ ਦੇ ਵਿੱਚ ਇਹਨਾਂ ਦੇ ਨਾਲ ਗੱਲਬਾਤ ਹੋਣੀ ਜਿਹੜੀ ਉਹ ਸ਼ੁਰੂ ਹੋਵੇਗੀ। ਸੋ ਸੈਂਕਸ਼ਨਸ, ਰੋਕਾਂ, tariffs ਇਸ ਟਾਈਮ ਸਾਰੇ ਪਾਸੇ ਜਿਹੜਾ ਆ ਉਹ ਛਾਇਆ ਪਿਆ ਹੈਗਾ।
ਜੀ, ਇਹਦੇ ਉੱਤੇ ਆਮ ਕੰਜ਼ਿਊਮਰ ਦੇ ਉੱਤੇ ਆਲਰੇਡੀ ਅਸਰ ਪੈਣਾ ਸ਼ੁਰੂ ਹੋ ਗਿਆ। ਜੇ ਤੁਸੀਂ ਅੱਜ ਆਪਣੇ ਕਿਸੇ ਵੀ ਗਰੋਸਰੀ ਸਟੋਰ 'ਚ ਜਾਓਗੇ, ਖਾਸ ਕਰਕੇ ਜਿਹੜੇ ਐਵਾਕਾਡੋਜ਼ ਜਾਂ ਹੋਰ ਸੀ ਫੂਡ ਆ, ਕਾਫੀ ਆ, ਫਰੂਟ ਆ, ਚੀਜ਼, ਨਟਸ, ਕੈਂਡੀ ਬਾਰਸ, ਉਹਨਾਂ ਦੇ ਉੱਤੇ ਆਲਰੇਡੀ ਬਹੁਤ ਸਾਰਾ ਜਿਹੜਾ ਕੀਮਤਾਂ ਆ ਆਲਰੇਡੀ ਵਧਾ ਦਿੱਤੀਆਂ ਗਈਆਂ ਹੈਗੀਆਂ।
ਟੈਰਿਫ ਚਾਰਜ ਜਿਹੜੇ ਆ, ਸਰਚਾਰਜ ਲੱਗਣੇ ਸ਼ੁਰੂ ਹੋ ਗਏ ਆ।
ਤੇ ਫੂਡ ਦੇ ਉੱਤੇ ਕਹਿੰਦੇ 2.8% ਓਵਰਆਲ ਟਰੰਪ ਉਹਨਾਂ ਦੇ ਟੈਰਿਫ ਤੋਂ ਬਾਅਦ ਇਨਕਰੀਜ਼ ਹੋਊਗੇ। 4% ਫਰੈਸ਼ ਪ੍ਰੋਡਿਊਸ ਦੇ ਉੱਤੇ ਇਹ ਇੱਕ ਯੇਲ ਯੂਨੀਵਰਸਿਟੀ ਦਾ ਜਿਹੜਾ ਬਜਟ ਲੈਬ ਆ ਉਹ ਐਸਟੀਮੇਟ ਕਰ ਰਿਹਾ। ਸੋ ਇਸੇ ਤਰ੍ਹਾਂ CNN ਦੇ ਮੁਤਾਬਕ ਕਹਿੰਦੇ ਜਿਹੜੇ ਸਮਾਲਰ ਕੰਪਨੀਆਂ ਆ ਉਹਨਾਂ ਦੇ ਉੱਤੇ ਬਹੁਤ ਜਲਦੀ ਅਸਰ ਪਊਗਾ। ਜਿਹੜੀਆਂ ਜਾਇੰਟ ਚੇਨਸ ਹੈਗੀਆਂ, ਵੱਡੀਆਂ ਚੇਨਸ ਆ ਜਿੱਦਾਂ ਵਾਲਮਾਰਟ, ਕਾਸਕੋ, ਤੇ ਉਹਨਾਂ ਦੇ ਉੱਤੇ ਜਿਹੜਾ ਅਸਰ ਆ ਥੋੜਾ ਲੇਟ ਪਊਗਾ। ਫੂਡ ਸਪਲਾਇਰਸ ਜਿੱਦਾਂ ਕੈਂਬਲ ਤੇ ਕਰਾਫਟ ਹੀਨਸ ਵਗੈਰਾ ਆ, ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਜਿਹੜਾ ਅਸਰ ਪੈਣ ਜਾ ਰਿਹਾ। ਸੋ ਓਵਰਆਲ ਫੂਡ ਦੇ ਉੱਤੇ ਬਹੁਤ ਜਲਦੀ ਪਊਗਾ। ਓਲਿਵ ਆਇਲ ਦੇ ਉੱਤੇ, ਵਿਨੇਗਰ ਦੇ ਉੱਤੇ ਕਹਿੰਦੇ ਪਈ ਜਿਹੜੀ ਕੰਪਨੀ ਸਭ ਤੋਂ ਜ਼ਿਆਦਾ ਸਪਲਾਈ ਕਰਦੀ ਆ ਇੱਕ ਇਟਲੀ ਦੀ ਹਨਾ, ਉਹਨਾਂ ਨੇ 20% ਪ੍ਰਾਈਸਸ ਆਲਰੇਡੀ ਅਨਾਉਂਸ ਕਰ ਦਿੱਤਾ ਵੀ ਨੈਕਸਟ ਮੰਥ ਤੋਂ ਵਧਣ ਜਾ ਰਹੀਆਂ ਹੈਗੀਆਂ।
ਜੀ
ਇੱਕ ਰੈਂਡੀ CEO ਆ ਅਫੀਲੀਏਟਡ ਫੂਡਸ ਦੇ ਤੇ ਹੋਲਸੇਲਰ ਐਮਰੀਲੋ ਟੈਕਸਸ ਦੇ ਵਿੱਚ, ਉਹਨਾਂ ਦੇ 700 ਤੋਂ ਵੱਧ ਇੰਡੀਪੈਂਡੈਂਟ ਸਟੋਰ ਆ 8 ਸਟੇਟਾਂ ਦੇ ਵਿੱਚ। ਉਹ ਕਹਿੰਦੇ ਵੀ ਅਸੀਂ ਵੇਟ ਹੀ ਕਰ ਰਹੇ ਹਾਂ ਵੀ ਹੁਣ ਕੀ ਵਾਪਰੂਗਾ। ਓਵਰਆਲ ਕਹਿੰਦੇ ਵੀ ਲੱਗਦਾ ਹੈ ਵੀ ਕਾਫੀ ਜ਼ਿਆਦਾ ਜਿਹੜੀਆਂ ਕੀਮਤਾਂ ਆ ਖਾਣ ਵਾਲੇ ਸਮਾਨ ਦੀਆਂ ਉਹਨਾਂ ਦੇ ਉੱਤੇ ਵੀ ਵਾਧਾ ਹੋਊਗਾ। ਤੇ ਸ਼ਾਪਰਸ ਜਿਹੜੇ ਆ ਉਹ ਆਲਰੇਡੀ ਪੁੱਲ ਬੈਕ ਕਰ ਰਹੇ ਹੈਗੇ ਆ, ਉਹ ਉਹਨਾਂ ਨੇ ਆਲਰੇਡੀ ਜਿਹੜੇ ਮਨੀ ਸਪੈਂਡ ਕਰਨਾ ਘਟਾ ਦਿੱਤਾ ਹੈਗਾ।
ਜੀ ਬਿਲਕੁਲ।
ਇਹ ਵੀ ਜਿਹੜੀ ਰਿਪੋਰਟ ਆ ਰਹੀ ਹੈਗੀ।
ਜੀ, ਜਿਹੜੇ ਰਾਸ਼ਟਰਪਤੀ ਟਰੰਪ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਕਿਹਾ, "Be cool, this is great time to buy." ਇਹ ਨਹੀਂ ਪਤਾ ਵੀ ਕਿਹੜੀ ਚੀਜ਼ ਜਿਹੜੀ ਉਹ ਬਾਏ ਕਰਨੀ ਹੈ ਤੇ ਕਿਹੜੀ ਮਨੀ ਦੇ ਨਾਲ ਜਿਹੜੀ ਉਹ ਬਾਈ ਕਰ ਜਿਹੜੀ ਉਹ ਕੀਤੀ ਜਾਊਗੀ। ਚੀਨ ਨੇ ਅਮਰੀਕਾ 'ਚ ਆਉਣ ਦੇ ਲਈ ਆਪਣੇ ਨਾਗਰਿਕਾਂ ਨੂੰ ਨਵੀਂ ਜਿਹੜੀ ਟਰੈਵਲ ਵਾਰਨਿੰਗ ਆ ਉਹ ਇਸ਼ੂ ਕਰ ਦਿੱਤੀ ਆ। ਯੂਰਪੀਅਨ ਯੂਨੀਅਨ ਨੇ ਜਿਹੜੀ ਰਿਟੈਲੀਏਟਰੀ tariffs ਲਾਉਣ ਦੇ ਲਈ ਉਸ ਨੂੰ ਇਜਾਜ਼ਤ ਦੇ ਦਿੱਤੀ ਹੈ। ਕਿੰਨਾ ਟੈਰਿਫ ਲੱਗੂਗਾ, ਇਹ ਅਜੇ ਉਹਨਾਂ ਨੇ ਐਲਾਨਣਾ ਹੈਗਾ। ਵਾਲਮਾਰਟ ਨੇ ਆਪਣੇ ਜਿਹੜੀ ਆਪਰੇਟਿੰਗ ਇਨਕਮ ਦੇ ਵਿੱਚ ਜਿਹੜੀ ਆਊਟਲੁੱਕ ਸੀ, ਜੋ ਕਿਆਸ ਰਹੀਆਂ ਸੀ, ਉਸ ਨੂੰ ਉਹਨਾਂ ਨੇ ਪੁੱਲ ਕਰ ਲਿਆ ਆ। ਉਹਨਾਂ ਦੇ ਵੀ ਹਾਲਾਤ ਇਸ ਟਾਈਮ ਮਾੜੇ ਜਿਹੜੇ ਆ ਉਹ ਨਜ਼ਰ ਆ ਰਹੇ ਆ, ਪਤਾ ਨਹੀਂ ਅੱਗੇ ਕੀ ਬਣਨਾ ਹੈ। ਸੋ ਅੱਜ ਤੋਂ ਜਿਹੜੇ ਹਰਜੋਤ ਸਿੰਘ ਜੀ ਟੈਰਿਫ ਸ਼ੁਰੂ ਹੋ ਗਏ ਨੇ, 9 ਤਰੀਕ ਤੋਂ ਕਹਿੰਦੇ ਜਿਹੜੇ ਉਹ ਹੋਣੇ ਸੀ। ਜਿੱਦਾਂ ਚਾਈਨਾ ਦੇ ਇੰਪੋਰਟ ਦੇ ਉੱਤੇ 104% ਹੁਣ ਟੈਰਿਫ ਅੱਜ ਤੋਂ ਜਿਹੜਾ ਉਹ ਲੱਗਣਾ ਸ਼ੁਰੂ ਹੋ ਚੁੱਕਾ ਆ। ਜੇ ਕਿਸੇ ਦਾ ਸਮਾਨ ਉਧਰੋਂ ਆ ਰਿਹਾ ਹੈ ਜਾਂ ਆਉਣਾ ਆ, ਕਿਸੇ ਦੇ ਕੰਟੇਨਰ ਆਉਣੇ ਆ, ਉਹਨਾਂ ਸਾਰਿਆਂ ਨੂੰ ਇਹਨਾਂ ਚੀਜ਼ਾਂ ਦਾ ਜਿਹੜਾ ਹੁਣ ਸਾਹਮਣਾ ਕਰਨਾ ਪੈਣਾ ਆ। ਬਹੁਤ ਸਾਰੇ ਜਿਹੜੇ ਹਰਜੋਤ ਸਿੰਘ ਜੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਸਮਾਨ ਤੋਂ ਲੈ ਕੇ ਟਰੱਕਿੰਗ ਇੰਡਸਟਰੀ ਦਾ ਜਿਹੜਾ ਪਾਰਟਸ ਦੇ ਸਮਾਨ ਤੋਂ ਲੈ ਕੇ ਆਮ ਜਿਹੜਾ ਸਮਾਨ ਆ ਉਹ ਸਾਰਾ ਉਧਰੋਂ ਆਉਂਦਾ ਆ। ਹਰ ਇੱਕ ਤਰ੍ਹਾਂ ਦੀ ਚੀਜ਼ ਤੁਸੀਂ ਘਰਾਂ 'ਚ ਜਿਹੜੀ ਵਰਤਦੇ ਆ ਉਹ ਸਮਹਾਓ ਕਿਤੇ ਨਾ ਕਿਤੇ ਜਿਹੜੀ ਚਾਈਨਾ ਦੇ ਪ੍ਰੋਡਕਟ ਦੇ ਰੂਪ ਦੇ ਵਿੱਚ ਇੱਥੇ ਆਉਂਦੀ ਹੈ ਤੇ ਹੁਣ ਉੱਤੇ 104% ਟੈਰਿਫ ਲੱਗਣਾ ਜਿਹੜਾ ਉਹ ਸ਼ੁਰੂ ਹੋਊਗਾ। ਹੋ ਸਕਦਾ ਵੀ ਜਿਹੜੀਆਂ ਤੁਹਾਡੀਆਂ ਡੀਲਾਂ ਪਹਿਲਾਂ ਕਿ ਹੋਰ ਲੋਕਾਂ ਦੇ ਨਾਲ ਹੋਈਆਂ ਆ, ਉਹ ਫਾਲ ਥਰੂ ਹੋ ਜਾਣ, ਉਹ ਨਾ ਕਰ ਜਾਣ ਜਾਂ ਉਹ ਤੁਹਾਨੂੰ ਬਹੁਤ ਮਹਿੰਗੀਆਂ ਜਿਹੜੀਆਂ ਆ ਉਹਦੇ ਪ੍ਰਾਈਸਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਸਕਦਾ ਹੈ। So stay ready, be ready. ਜਿੱਦਾਂ ਟਰੰਪ ਹੁਣੀ ਉੱਦਾਂ ਕਹਿੰਦੇ ਆ, ਕਹਿੰਦੇ ਵੀ ਬੀ ਕੂਲ। ਸੋ ਕੂਲ ਰਹਿਣ ਦਾ ਜਿਹੜਾ ਵਕਤ ਆ ਕਹਿੰਦੇ ਵੀ ਆਇਆ ਆ ਪਿਆ ਹੈਗਾ ਆ। ਸੋ ਜੇਪੀ ਮੋਰਗਨ ਵਾਲਾ ਤਾਂ ਕੱਲ ਦਾ ਡਰਾਈ ਜਾਂਦਾ ਆ, ਉਹ ਕਹਿੰਦਾ ਵੀ ਰਿਸੈਸ਼ਨ ਲਾਈਕਲੀ ਆਊਟਕਮ ਹੈਗਾ ਆ ਇਹਨਾਂ tariffs ਤੋਂ ਬਾਅਦ ਦੇ ਵਿੱਚ, ਕਿਉਂਕਿ ਜਿਸ ਭਾਵਨਾ ਦੇ ਨਾਲ ਰਾਸ਼ਟਰਪਤੀ ਟਰੰਪ ਬਾਰ-ਬਾਰ ਕਹਿ ਰਿਹਾ ਵੀ ਇਹ ਜਿਹੜੇ ਟੈਰਿਫ ਆ ਜਾਂ ਮੇਕ ਅਮਰੀਕਾ ਵੈਲਦੀ ਅਗੇਨ ਦਾ ਜਿਹੜਾ ਨਾਰਾ ਆ, ਉਹਦੇ ਵਿੱਚ ਇਹੀ ਚੀਜ਼ ਜਿਹੜੀ ਉਹ ਬਾਰ-ਬਾਰ ਆਖ ਰਹੇ ਆ ਵੀ ਇਹਦੇ ਨਾਲ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਵੈਲਥ ਆਊਗੀ ਤੇ ਜਿਹੜੀ ਮੈਨੂਫੈਕਚਰਿੰਗ ਆ ਉਹ ਵਾਪਸ ਆ ਜਿਹੜੀ ਉਹ ਇੱਥੇ ਆ ਜਾਣੀ ਆ। ਕਈ ਯੂਨੀਅਨ ਦੇ ਜਿਹੜੇ ਪ੍ਰੈਜ਼ੀਡੈਂਟ ਆ, ਉਹ ਟਰੰਪ ਹੁਣਾਂ ਦੀ ਇਸ ਗੱਲ ਦੇ ਨਾਲ, ਇਸ ਭਾਵਨਾ ਦੇ ਨਾਲ ਉਹ ਮੰਨਦੇ ਨੇ, ਕਹਿੰਦੇ ਵੀ ਹਾਂ, ਇਹਦੇ ਨਾਲ ਜਿਹੜਾ ਉਹ ਫਰਕ ਪਊਗਾ ਇਹ, ਪਰ ਇਸ ਦਾ ਅਸਰ ਕਈ ਮਹੀਨਿਆਂ ਬਾਅਦ ਜਾਂ ਕੁਝ ਸਾਲਾਂ ਬਾਅਦ ਜਾ ਕੇ ਜਿਹੜਾ ਉਹ ਆਪਾਂ ਨੂੰ ਨਜ਼ਰ ਆਉਣਾ ਸ਼ੁਰੂ ਹੁੰਦਾ ਆ। ਸੋ let's see ਕੀ ਇਸ ਦੇ ਵਿੱਚ ਬਣਦਾ ਹੈ, ਪਰ ਹਾਲ ਦੀ ਘੜੀ ਜੋ ਰਿਐਲਿਟੀ ਆ ਉਹ ਇਹ ਆ ਵੀ ਚੀਜ਼ਾਂ ਜਿਹੜੀਆਂ ਆਪਾਂ ਨੂੰ ਹੁਣ ਘੱਟੋ ਘੱਟ ਕੁਝ ਸਮੇਂ ਦੇ ਲਈ ਤਾਂ ਜਿਹੜੀਆਂ ਆਪਾਂ ਨੂੰ ਮਹਿੰਗੀਆਂ ਜਿਹੜੀਆਂ ਆ ਉਹ ਨਜ਼ਰ ਆਉਣਗੀਆਂ। ਉਧਰ ਐਲਿਜ਼ਾਬੈਥ ਵਾਰਨ ਜਿਹੜੀ ਆ, ਹਰਜੋਤ ਸਿੰਘ ਜੀ, ਉਹਨਾਂ ਨੇ ਇਹ ਕਿਹਾ ਵੀ ਕਹਿੰਦੇ ਆ ਵੀ ਜਿਹੜੀ ਇਹ ਡੰਮ ਇਸ ਟਾਈਮ ਟ੍ਰੇਡ ਵਾਰ ਚੱਲ ਰਹੀ ਆ, dumbest trade war of history, ਕਹਿੰਦੇ ਵੀ ਇਹਦੇ ਨਾਲ ਲੋਕਾਂ ਦੇ ਘਰ ਖਰੀਦਣ ਦੀ ਜਿਹੜੀ ਸ਼ਮਤਾ ਆ ਉਹ ਟੋਟਲੀ ਖਤਮ ਜਿਹੜੀ ਉਹ ਹੋ ਜਾਊਗੀ। ਕਹਿੰਦੇ ਵੀ ਉਹਨਾਂ ਨੂੰ ਘਰ ਖਰੀਦਣ ਦੇ ਵਿੱਚ ਬਹੁਤ ਵੱਡੀ ਜਿਹੜੀ ਮੁਸ਼ਕਲ ਆਉਣ ਜਾ ਰਹੀ ਹੈਗੀ ਆ। ਸੋ ਇਸ ਦਾ ਰੀਅਲ ਏਸਟੇਟ ਇੰਡਸਟਰੀ ਦੇ ਉੱਤੇ ਕੀ ਅਸਰ ਪੈਣਾ ਆ, ਖਾਸ ਕਰਕੇ ਟ੍ਰੇਡ ਵਾਰ ਦਾ ਤੇ ਨਾਲ ਦੇ ਨਾਲ ਜਿਹੜੇ ਇਮੀਗ੍ਰੇਸ਼ਨ ਦੀ ਕ੍ਰੈਕਡਾਊਨ ਆ ਉਸ ਦਾ, ਉਹ ਵੀ ਜਿਹੜਾ ਆਉਣ ਵਾਲਾ ਵਕਤ ਦੱਸੇਗਾ ਜੀ।
ਆਪਾਂ ਇੱਕ ਬ੍ਰੇਕ ਲੈਂਦੇ ਹਾਂ। ਬ੍ਰੇਕ ਤੋਂ ਬਾਅਦ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਖਬਰਾਂ ਆ।